ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਹਾਨੂੰ ਅੱਜ ਕਥਾ ਸੁਣਾਉਂਦੇ ਆ ਇੱਕ, ਜਿਹੜੀ ਕਿ ਅੰਮ੍ਰਿਤ ਵੇਲੇ ਦੀ ਹੈ। ਹੁਣ ਸਾਧ ਸੰਗਤ, ਆਪਾਂ ਹੁਣ ਪਤਾ ਕੀ ਕਰਦੇ, ਕਈ ਵਾਰ ਜਿਹੜਾ ਬੰਦਾ ਨਾਮ ਜਪਦਾ, ਬਾਣੀ ਦੇ ਨਾਲ ਜੁੜਿਆ ਨਾ, ਸੇਵਾ ਦੇ ਨਾਲ ਜੁੜਿਆ, ਸਿਮਰਨ ਨਾਲ ਜੁੜਿਆ, ਉਹ ਬੰਦਾ 5 ਵਜੇ ਉੱਠਦਾ। 3 ਵਜੇ ਤੋਂ ਲੈ ਕੇ 5 ਵਜੇ ਤੱਕ ਜਿਹੜੀਆਂ ਗੁਪਤ ਰੂਹਾਂ ਨਾ, ਗੁਪਤ ਰੂਹਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਆਕਾਸ਼ੀ ਰੂਹਾਂ, ਨਾਮ ਜਪਣ ਵਾਲੀਆਂ, ਜਿਹੜੇ ਨਾਮ ਜਪਣ ਵਾਲੇ ਸਿੰਘ ਸ਼ਹੀਦ ਹੋਏ ਆ, ਉਹ ਕਿਤੇ ਨਹੀਂ ਸਾਧ ਸੰਗਤ ਜਾਂਦੇ, ਉਹ ਪੁਰੀਆਂ 'ਚ ਹੀ ਰਹਿੰਦੇ ਹੁੰਦੇ ਆ। ਉਹ ਪੁਰੀਆਂ 'ਚੋਂ ਰਹਿ ਕੇ ਸੰਗਤਾਂ ਨੂੰ ਸਿੱਧੇ ਰਾਹ ਪਾਉਂਦੇ ਨੇ। ਹੁਣ ਆਪਾਂ ਅੰਮ੍ਰਿਤ ਵੇਲੇ ਕਈ ਵਾਰ ਪਏ ਹੁੰਦੇ ਆ, ਜਿਹੜਾ ਬੰਦਾ ਨਾਮ ਜਪਦਾ, ਗੁਰੂਦੁਆਰੇ ਜਾਂਦਾ, ਆਪਾਂ ਹੁਣ ਪੈ ਜਾਂਦੇ ਕਈ ਵਾਰ, ਕਈ ਵਾਰ ਯਾਰ ਤੜਕੇ ਇੱਕ ਬੁੱਲਾ ਆਉਂਦਾ ਯਾਰ, ਉਹ ਬੁੱਲਾ ਆਪਾਂ ਨੂੰ ਉੱਠਣ ਨਹੀਂ ਦਿੰਦਾ। ਜੇਕਰ ਜਿਹੜਾ ਬੰਦਾ ਬਾਹਰ ਪੈਂਦਾ, ਉਹਨੂੰ ਪਤਾ ਲੱਗਦਾ ਵੀ ਇੱਕ ਬੁੱਲਾ ਆਉਂਦਾ ਹੈ ਤੜਕਿਓਂ, ਬੰਦੇ ਨੂੰ ਉਹ ਉੱਠਣ ਨਹੀਂ ਦਿੰਦਾ, ਫੇਰ ਨੀਂਦ ਆ ਜਾਂਦੀ ਹੈ। ਮਹਾਰਾਜ ਕਹਿੰਦੇ ਜਿਹੜਾ ਬੰਦਾ ਗੁਰੂ ਦੇ ਦੁਆਰੇ ਜਾਂਦਾ ਨਾ ਤੇ ਨਾਮ ਸਿਮਰਨ ਕਰਦਾ, ਉਹਨੂੰ 3 ਵਜੇ ਤੋਂ 5 ਵਜੇ ਤੱਕ ਬਾਜਾਂ ਵੱਜਣ ਲੱਗ ਜਾਂਦੀਆਂ, ਉਹਨੂੰ ਇਕੱਲੇ ਨੂੰ ਸੁਣਦੀਆਂ। ਉਹ ਉੱਠ ਕੇ ਬਹਿ ਜਾਂਦਾ ਤੇ ਫਿਰ ਘੜੀ ਦਾ ਟਾਈਮ ਦੇਖਦਾ ਵੀ ਹਾਂ 4 ਵੱਜ ਗਏ ਯਾਰ, 3:30 ਹੋ ਗਏ ਜਾਂ 4 ਹੋ ਗਏ ਜਾਂ 5 ਵੱਜ ਗਏ, ਹੁਣ ਆਪਾਂ ਉੱਠ ਗਏ ਯਾਰ। ਉਹ ਫੇਰ ਡਿੱਗਣ ਦੀ ਕੋਸ਼ਿਸ਼ ਕਰਦਾ, ਪਰ ਉਹਨੂੰ ਨਾ ਜਿਹੜੀ ਅੰਦਰਲੀ ਸ਼ਕਤੀ ਆ ਬੰਦੇ ਦੇ ਅੰਦਰ, ਜਿਹੜੀ ਉਹ ਸ਼ਕਤੀ ਆਪਣੀ ਗੁਪਤ ਰੂਹਾਂ ਵਾਲੀ, ਉਹ ਫੇਰ ਉਠਾਉਂਦੀ ਆ, ਉਹ ਨਾ ਯਾਰ ਹੁਣ ਸਾਰੀ ਰਾਤ ਦਾ ਤੂੰ ਪਿਆ, ਹੁਣ ਤੂੰ ਫੇਰ ਡਿੱਗਣਾ, ਫਿਰ ਉੱਠ ਖੜਾ ਹੋ ਯਾਰ, ਵਾਹਿਗੁਰੂ ਦਾ ਅੰਮ੍ਰਿਤ ਵੇਲਾ ਹੋ ਗਿਆ, ਇਸ਼ਨਾਨ ਪਾਣੀ ਕਰੀਏ, ਨਾਮ ਜਪੀਏ, ਗੁਰੂਦੁਆਰੇ ਜਾਈਏ। ਐਂ ਬੰਦਾ ਕਹਿੰਦਾ ਕਿ ਨਹੀਂ ਕਹਿੰਦਾ? ਆਮ ਕਹਿੰਦਾ। ਜਿਹੜਾ ਬੰਦਾ ਜਾਂਦਾ ਗੁਰਦੁਆਰੇ ਉਹ ਕਹੂਗਾ, ਜਿਹੜਾ ਨਾਸਤਿਕ ਬੰਦਾ ਜਿਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਤੇ 10 ਵਜੇ ਦਿਨੇ ਉੱਠਣਾ, ਉਹ ਨਹੀਂ ਇਹ ਗੱਲ ਕਹੂਗਾ। ਨਾ ਉਹਨੂੰ ਗੁਪਤ ਰੂਹਾਂ ਬਾਜਾਂ ਮਾਰਦੀਆਂ ਹੀ ਆ ਤੇ ਨਾ ਉਹਨੂੰ ਉਠਾਉਂਦੀਆਂ ਹੀ ਆ। ਕਈ ਵਾਰ ਤਾਂ ਆਪਾਂ ਨਹੀਂ ਵੀ ਨਾ ਉੱਠਦੇ ਤੇ ਆਪਣੇ ਪੈਰ ਦੇ ਅੰਗੂਠੇ ਨੂੰ ਤੇਰੇ ਸਰੀਰ ਨੂੰ ਹਰਕਤ ਹੋਊਗੀ। ਆਪਾਂ ਉੱਠ ਕੇ ਬਹਿ ਜਾਂਦੇ ਵੀ ਯਾਰ ਇਹ ਕੀ ਹੋ ਗਿਆ, ਸੁਪਨਾ ਆਇਆ ਜਾਂ ਕਿਸੇ ਨੇ ਦੱਬ ਆਇਆ ਜਾਂ ਇਹ ਕੀ ਹੋ ਗਿਆ। ਉਹ ਦੱਬ ਨਹੀਂ, ਤੈਨੂੰ ਉਹ ਰੂਹਾਂ ਉਠਾਉਂਦੀਆਂ ਵੀ ਉੱਠ, ਤੇਰਾ ਸਮਾਂ ਹੋ ਗਿਆ, ਤੂੰ ਨਾ ਆਸਤਕ ਨਾ ਹੋ, ਨਾਸਤਕ ਨਾ ਹੋ, ਤੂੰ ਉੱਠ ਖੜਾ ਹੋ, ਇਸ਼ਨਾਨ ਪਾਣੀ ਕਰ, ਬਾਣੀ ਉਡੀਕਦੀ ਆ ਤੈਨੂੰ।
ਅੰਮ੍ਰਿਤ ਵੇਲੇ ਦੀ ਬਾਣੀ, ਜਿੰਨਿਆਂ ਬੰਦਿਆਂ ਨੇ ਬਾਣੀ ਪੜ੍ਹੀ ਆ ਸਾਧ ਸੰਗਤ, ਅੱਜ ਉਹ ਚੜ੍ਹਦੀ ਕਲਾ ਦੇ ਉਹਨਾਂ ਦੀਆਂ ਨਾ, ਚਾਹੇ ਉਹ ਸ਼ਹੀਦ ਹੋ ਗਏ ਤਾਂ ਵੀ ਅੱਜ ਦੁਨੀਆ ਰਹਿੰਦੀ ਤੱਕਰ ਨਾਂ ਹੈ। ਜਿਹੜੇ ਬੰਦੇ ਅੱਜ ਨਾਮ ਜਪਦੇ ਆ ਤੇ ਅੱਜ ਕਾਰਜ ਕਰਦੇ ਆ, ਉਹ ਕਥਾ ਵਿਚਾਰ ਕਰਦੇ ਆ, ਲੋਕ ਉਹਨਾਂ ਦੀਆਂ ਕਥਾਵਾਂ ਸੁਣਦੇ ਆ। ਜਿਹੜਾ ਬੰਦਾ ਬਾਣੀ ਪੜ੍ਹਦਾ, ਗੁਰਦੁਆਰੇ ਜਾਂਦਾ, ਇਹ ਸਾਧ ਸੰਗਤ ਧੁਰ ਤੋਂ ਡਿਊਟੀਆਂ ਲੱਗ ਕੇ ਆਉਂਦੀਆਂ ਹੁੰਦੀਆਂ, ਬੰਦੇ ਦੇ ਵੱਸ ਦਾ ਰੋਗ ਨਹੀਂ ਹੈ ਇਹ। ਜੇ ਆਪਾਂ ਕਹੀਏ ਨਾ ਵੀ ਮੈਂ ਉੱਠ ਕੇ ਨਾਮ ਜਪਦਾ, ਨਹੀਂ ਨਹੀਂ, ਇਹ ਤੇਰੇ ਵੱਸ ਦਾ ਰੋਗ ਨਹੀਂ, ਤੇਰੀ ਨਾ ਕਿਸਮਤ ਦੇ ਵਿੱਚ ਤੇਰੇ ਪਿਛਲੇ ਚੰਗੇ ਕਰਮ ਕਰੇ ਆ। ਜਿਹੜਾ ਤੂੰ ਅੰਮ੍ਰਿਤ ਵੇਲੇ ਉੱਠਦਾ, ਸਭ ਤੋਂ ਪਹਿਲਾਂ ਗੁਰੂ ਦੇ ਦਰਸ਼ਨ ਕਰਦਾ, ਚਾਹੇ ਬਾਣੀ ਦੇ ਦਰਸ਼ਨ ਕਰਦਾ, ਫਿਰ ਪਾਣੀ ਦੇ ਕਰਦਾ ਪਹਿਲਾਂ। ਪਾਣੀ ਜਦੋਂ ਉੱਤੇ ਬੰਦੇ ਦੇ ਪੈਂਦਾ, ਸਤਿਨਾਮ ਕਹੇ ਵਾਹਿਗੁਰੂ। ਹਾਏ ਬੰਦਾ ਤਾਂ ਬਿਰਲਾ ਕਹੂਗਾ ਕੋਈ ਹੈ ਤਾਂ ਦੁਸ਼ਟ ਬੰਦਾ, ਨਹੀਂ ਵਾਹਿਗੁਰੂ ਨਿਕਲਦਾ ਠੰਡੇ ਪਾਣੀ ਪਏ ਤੋਂ। ਜਿਹੜਾ ਮਨ ਦਾ ਕੱਟੜ ਬੰਦਾ ਨਾ, ਉਹ ਨਹੀਂ, ਉਹ ਤਾਂ ਹੈ ਹੀ ਕਹੂ। ਇਹ ਸਾਧ ਸੰਗਤ ਕਰਮਾਂ ਵਾਲੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਆ ਨਾ, ਉਹਨਾਂ ਨੂੰ ਪਤਾ ਇਹਨਾਂ ਗੱਲਾਂ ਦਾ। ਫਿਰ ਜਾਂਦੇ ਆਪਾਂ ਬਾਣੀ ਸੁਣਦੇ ਆ, ਸੁਣਨ ਦੇ ਨਾਲ ਵੀ ਆਪਣਾ ਬਹੁਤ ਵੱਡਾ ਭਲਾ ਹੁੰਦਾ। ਫਿਰ ਉਹਨੂੰ ਆਪਾਂ ਸੁਣ ਕੇ ਮੰਨਦੇ ਆ ਕਿ ਯਾਰ ਵੀ ਹਾਂ ਯਾਰ ਆਹ ਗੱਲ ਹੈਗੀ ਆ। ਹੁਣ ਕਈ ਇੱਕ ਇਤਿਹਾਸ ਦੇ ਵਿੱਚ ਆਉਂਦਾ, ਗੁਰੂ ਪੰਜਵੇਂ ਪਾਤਸ਼ਾਹ ਜੀ ਦੇ ਵੇਲੇ ਜਿਹੜੇ ਵਪਾਰੀ ਹੁੰਦੇ ਸੀ ਨਾ, ਉਦੋਂ ਬੋਤਿਆਂ 'ਤੇ ਲਿਆਉਂਦੇ ਹੁੰਦੇ ਸੀ ਲੱਦ ਕੇ ਆਹ ਰਾਸ਼ਨ ਪਾਣੀ ਜਾਂ ਬਾਜਰਾ, ਜਵਾਰ, ਇਹੋ ਜਿਹੀਆਂ ਚੀਜ਼ਾਂ। ਉਦੋਂ ਜਵਾਰ ਬਾਜਰਾ ਪਹਿਲਾਂ ਰਾਜਸਥਾਨ 'ਚ ਹੁਣ ਵੀ ਉੱਥੇ ਹੀ ਹੁੰਦਾ। ਉਹ 100 ਮਣ ਬਾਜਰਾ ਲੈ ਲਿਆ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਲੰਗਰ ਵਾਸਤੇ। ਬਾਜਰੇ ਦੀਆਂ ਰੋਟੀਆਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ। ਜਦੋਂ ਮਹਾਰਾਜ ਨੇ ਲੈ ਲਿਆ ਤੇ ਕਈ ਲੋਕ ਨਾ ਝੂਠ ਮੰਨਦੇ ਆ, ਕਹਿੰਦੇ ਯਾਰ 100 ਮਣ ਨਾ ਬੋਤਿਆਂ 'ਤੇ ਆ ਗਿਆ ਹੋਊ। ਹੁਣ ਇੱਕ ਬੋਤਾ ਥੋੜ੍ਹੋ ਆਇਆ ਹੋਊ ਸਾਧ ਸੰਗਤ, ਖਬਰਾਂ ਕਿੰਨੇ ਕੁ ਬੋਤੇ ਲੱਦੇ ਆਏ ਹੋਣਗੇ ਵਪਾਰੀ ਦੇ। ਫੇਰ ਹੀ ਮੈਂ 100 ਮਣ ਲੰਗਰ ਦੇ ਵਿੱਚ ਕੀ ਬਣਦਾ ਵਾ, ਇਹ ਤਾਂ ਥੋੜ੍ਹੇ ਦਿਨਾਂ ਦੀ ਕੋਈ ਖੇਡ ਆ। ਕਈ ਬੰਦੇ ਇਹਨੂੰ ਸ਼ੱਕ ਕਰਦੇ ਵੀ 100 ਮਣ ਕਿੱਥੋਂ ਲਿਆਏ ਹੋਣੇ ਬੋਤੇ ਯਾਰ। ਉਹ ਮੰਨਣ ਦੀ ਗੱਲ ਆ, ਕਹਿਣ ਸੁਣਿਆ ਸਿੱਧ ਪੀਰ ਸੁਰਨਾਥ, ਮੰਨੇ ਕੀ ਗਤ ਕਹੀ ਨਾ ਜਾਵੇ। ਪਹਿਲਾਂ ਸੁਣਨਾ, ਸੁਣ ਕੇ ਫਿਰ ਉਹਨੂੰ ਮੰਨ ਲੈਣਾ। ਕਈ ਬੰਦੇ ਮੰਨਦੇ ਨਹੀਂ। ਇਹ ਵੀ ਕਰਮਾਂ 'ਚ ਫਰਕ ਹੁੰਦਾ। ਜਿਹੜੀ ਗੁਰਬਾਣੀ ਆ ਕਦੇ ਝੂਠ ਨਹੀਂ ਮਾਰਦੀ, ਕਦੇ ਵੀ। ਉਹਦੇ ਇਤਿਹਾਸਕ ਚਿੰਨ੍ਹ ਜਿਹੜੇ ਹੋਣਗੇ ਨਾ, ਉਹ ਕਰਮਾਂ ਵਾਲੇ ਬੰਦੇ ਮੰਨਦੇ ਆ ਉਹਨੂੰ ਵੀ ਹਾਂ ਠੀਕ ਆ। ਕਈ ਉਹਦੇ 'ਚੋਂ ਦਸਤਾਂਟ ਦੇਣੇ ਪੈਂਦੇ ਆ ਵੀ ਦਸਤਾਂਟ ਦੇ ਕੇ ਸਮਝਾਉਣਾ ਪੈਂਦਾ। ਸਾਧ ਸੰਗਤ ਇਸ ਤਰ੍ਹਾਂ ਨਾਲ ਜਿਹੜਾ ਬੰਦਾ ਨਾਮ ਬਾਣੀ ਦੇ ਨਾਲ ਜੁੜਿਆ, ਇੱਕ ਸਿੰਘ ਸੀ ਕੋਈ, ਉਹ ਰੋਜ਼ ਗੁਰੂ ਪਾਤਸ਼ਾਹ ਦੇ ਕੋਲੇ ਜਾਂਦਾ ਹੁੰਦਾ ਸੀਗਾ, ਗੁਰੂ ਅਮਰਦਾਸ ਜੀ ਕੋਲੇ। ਰੋਜ਼ ਉਹਨੇ ਰੋਟੀ, ਦਹੀਂ ਤੇ ਰੋਟੀਆਂ ਤੇ ਦੁੱਧ ਸਤਿਗੁਰੂ ਜੀ ਦੇ ਪਾਸ ਲੈ ਕੇ ਜਾਣਾ। ਮਹਾਰਾਜ ਰੋਟੀ ਨਾ ਫੇਰ ਛਕਦੇ ਸੀ ਜਦੋਂ ਉਹ ਆ ਜਾਂਦਾ ਸੀ, ਤੇ ਪੈਰੋਂ ਉਹ ਲੰਗਾ ਸੀ, ਦਰੰਗ ਧਰੁੰਗ ਉਹਨੂੰ ਹੋਇਆ ਸੀ, ਸੋਟੀ ਨਾਲ ਉਹ ਤੁਰਦਾ ਸੀ।
ਜਦੋਂ ਨਾ ਉਹ ਰੋਟੀ ਲੈ ਕੇ ਰੋਜ਼ ਆਉਂਦਾ ਸੀ, ਹੁਣ ਜਿਹੜੇ ਬੰਦੇ ਨਾਸਤਕ ਹੁੰਦੇ ਆ, ਉਹ ਰਾਹ 'ਚ ਛੇੜਦੇ ਵੀ ਆ, ਕਈ ਵਾਰ ਛੇੜਦੇ ਵੀ ਆ। ਉਹਨੂੰ ਛੇੜਨ ਲੱਗ ਗਿਆ ਕੋਈ ਬੰਦਾ ਰਾਹ ਦੇ ਵਿੱਚ, ਉਹਨੂੰ ਸੋਟੀ ਫੜ ਲਈ ਉਹਦੀ, ਸੋਟੀ ਨਾ ਦੇਵੇ। ਉਹਨੂੰ ਕਹਿੰਦਾ ਬਹਿ ਜਾ ਇੱਥੇ, ਉਹ ਬੈਠ ਗਿਆ। ਕਹਿੰਦਾ ਯਾਰ ਤੇਰਾ ਗੁਰੂ ਆ, ਐਡਾ ਤੇਰਾ ਗੁਰੂ ਆ, ਜਾਂ ਜਿਹੜਾ ਤੇਰਾ ਲੰਗ ਆ, ਤੂੰ ਹੁਣ ਕਿੰਨਾ ਔਖਾ ਹੋ ਕੇ ਜਾਂਦਾ ਯਾਰ, ਗਲ 'ਚ ਤੇਰੇ ਝੋਲਾ ਵਾ, ਉਹਦੇ ਵਿੱਚ ਰੋਟੀਆਂ, ਤੂੰ ਤੇਰਾ ਡੁੱਲ ਜੂ ਦੁੱਧ ਜਾਂ ਦਹੀਂ ਤੇਰਾ। ਉਹ ਕਹਿੰਦਾ ਨਹੀਂ ਡੁੱਲੂ। ਉਹ ਕਹਿੰਦਾ ਡੁੱਲੂ। ਕਹਿੰਦਾ ਤੂੰ ਗਲ 'ਚ ਪਾਈ ਫਿਰਦਾ, ਤੇਰਾ ਗੁਰੂ ਤੇਰਾ ਲੰਗ ਨਹੀਂ ਉਠਾਉਂਦਾ? ਜਿਹੜਾ ਤੂੰ ਇਹ ਲੰਗ ਮਾਰ ਕੇ ਹੁਲਾਰਾ ਜਿਹਾ ਮਾਰ ਕੇ ਤੁਰਨਾ, ਤੇ ਗੁਰੂ ਨੂੰ ਕਹਿ ਮੇਰਾ ਲੰਗ ਉਠਾ ਦੇਵੇ। ਉਹ ਕਹਿੰਦਾ ਯਾਰ ਇਹ ਮੈਨੂੰ ਕਰਮਾਂ ਦੇ ਦੁੱਖ ਮਿਲੇ ਵੇ ਆ, ਮੇਰੇ ਕਰਮਾਂ ਦਾ ਫਲ ਮਿਲਿਆ, ਮੈਨੂੰ ਨੁਕਸ ਪੈ ਗਿਆ ਸੀ ਨਿੱਕੇ ਹੁੰਦੇ ਨੂੰ, ਉਹਦੇ ਨਾਲ ਅਧਰੰਗ ਹੋ ਗਿਆ ਸੀ, ਅਧਰੰਗ ਦੇ ਨਾਲ ਮੇਰਾ ਆਹ ਇੱਕ ਪਾਸਾ ਖੜ੍ਹ ਗਿਆ ਸੀ। ਉਹ ਤਾਂ ਇਹ ਗੱਲ ਕਹੇ, ਉਹ ਨਾਸਤਕ ਬੰਦਾ ਕਹੇ ਤੂੰ ਆਪਦੇ ਗੁਰੂ ਨੂੰ ਕਹਿ ਮੇਰਾ ਲੰਗ ਉਠਾ ਦੇਵੇ। ਉਹ ਕਹਿੰਦਾ ਯਾਰ ਆਪੇ ਉਹਨੂੰ ਕਿਹੜਾ, ਮੈਂ ਰੋਜ਼ ਜਾਂਦਾ ਗੁਰੂ ਦੇ ਦਰਬਾਰ ਦੇ ਵਿੱਚ, ਯਾਰ ਆਪੇ ਉਠਾ ਦੇਣਗੇ ਉਹ, ਜੇ ਉਹਨਾਂ ਨੂੰ ਮੈਂ ਚੰਗਾ ਲੱਗੂਗਾ ਤਾਂ, ਜਾਂ ਇਹ ਹਟਦਾ ਹੋਇਆ ਤਾਂ। ਇਹ ਦੁੱਖ ਜਿਹੜੇ ਦਿੱਤੇ ਹੁੰਦੇ ਨਿਰੰਕਾਰ ਦੇ ਹੀ ਦਿੱਤੇ ਹੁੰਦੇ ਆਪਾਂ ਨੂੰ। ਪਿਛਲੇ ਜਨਮਾਂ ਦਾ ਕੋਈ ਜ਼ਹਿਰ ਕੀ ਨਹੀਂ ਕਰਿਆ, ਪਿਛਲਿਆਂ ਦਾ ਜ਼ਹਿਰ ਕੀ ਕਰਿਆ ਨਾਲ ਦੀ ਨਾਲ, ਇਹ ਵੀ ਹੈਗਾ। ਚਲੋ ਜੀ, ਉਹਨੂੰ ਨਾ ਛੱਡਤਾ ਉਹਨੂੰ, ਉਹਦੇ ਸੀਨੇ ਇਹੀ ਗੱਲ ਵੱਜੀ ਜਾਵੇ। ਇੱਕ ਉੱਧਰੋਂ ਰੋਟੀ 'ਚੋਂ ਲੇਟ ਹੋ ਗਿਆ। ਸੰਗਤ ਕਹੇ ਮਹਾਰਾਜ ਆਪਾਂ ਪ੍ਰਸ਼ਾਦਾ ਛਕ ਲਈਏ। ਮਹਾਰਾਜ ਕਹਿਣ, ਕਹਿੰਦੇ ਨਹੀਂ ਯਾਰ ਉਸ ਬੰਦੇ ਨੂੰ ਆ ਲੈਣ ਦਿਓ, ਕਿਉਂਕਿ ਉਹ ਬੰਦਾ ਆਪਣਾ ਪੱਕਾ ਵਾ, ਉਹਨੇ ਦਹੀਂ ਲੈ ਕੇ ਆਉਣਾ, ਰੋਟੀ ਲੈ ਕੇ ਆਉਣਾ, ਫੇਰ ਭੋਗ ਲੱਗਣਾ, ਫੇਰ ਆਪਾਂ ਛਕਣਾ। ਕਈ ਵਾਰ ਉਹ 8 ਵਜੇ ਆ ਜਾਂਦਾ ਹੁੰਦਾ ਸੀ, ਹੁਣ 8 ਤੋਂ ਅੱਜ 9 ਵੱਜ ਗਏ। ਸੰਗਤ ਆਪਣੀ ਵਿਆਕੁਲ ਹੋਈ ਜਾਂਦੀ ਆ, ਭੁੱਖੀ। ਮਹਾਰਾਜ ਕਹਿੰਦੇ ਅੜਕ ਜੋ, ਆਉਣ ਵਾਲਾ, ਆਉਣ ਵਾਲਾ। ਉਹ ਆ ਗਿਆ, ਬਹਿ ਗਿਆ। ਮਹਾਰਾਜ ਕਹਿੰਦੇ ਕੀ ਗੱਲ ਲੇਟ ਹੋ ਗਿਆ ਭਾਈ ਅੱਜ? ਰੋਣ ਲੱਗ ਗਿਆ। ਜਦੋਂ ਰੋਣ ਲੱਗ ਗਿਆ ਨਾ ਸਾਧ ਸੰਗਤ, ਤੇ ਮਹਾਰਾਜ ਕਹਿੰਦੇ ਕੀ ਗੱਲ ਤੂੰ ਰੋਨਾ ਕਾਹਤੋਂ ਆ? ਉਹ ਕਹਿੰਦਾ ਮਹਾਰਾਜ ਰੋਂਦਾ ਮੈਂ ਇਉਂ ਆ ਵੀ ਜਿਹੜਾ ਅੱਜ ਰਾਹ 'ਚ ਬੰਦਾ ਮੈਨੂੰ ਮਿਲਿਆ ਨਾ, ਰੋਜ਼ ਮੈਨੂੰ ਛੇੜਦਾ ਉਹ, ਅੱਜ ਉਹਨੇ ਮੇਰੀ ਸੋਟੀ ਫੜ ਕੇ ਮੈਨੂੰ ਖੜ੍ਹ ਗਿਆ ਉਹ, ਤੇ ਸੋਟੀ ਨਹੀਂ ਸੀ ਦਿੰਦਾ। ਕਹਿੰਦਾ ਤੇਰਾ ਗੁਰੂ ਐਡਾ ਯਾਰ ਤੇ ਤੇਰਾ ਲੰਗ ਉਠਾ ਦੇਵੇ। ਮੈਨੂੰ ਰੋਣ ਇਸ ਕਰਕੇ ਆਉਂਦਾ, ਤੁਹਾਨੂੰ ਬਹੁਤ ਵੱਧ ਘੱਟ ਬੋਲਿਆ ਉਹ। ਚਲੋ ਮੇਰਾ ਤਾਂ, ਮੈਂ ਤਾਂ ਕਹੀ ਗਿਆ ਵੀ ਮੇਰਾ ਕਰਮਾਂ ਦਾ ਰੋਗ ਆ, ਮੇਰੇ ਕਰਮ ਰੋਗ, ਮੈਨੂੰ ਅਧਰੰਗ ਹੋ ਗਿਆ ਸੀ, ਉਹਦਾ ਕਰਕੇ ਮੇਰੀ ਲੱਤ ਬਾਂਹ ਖੜ੍ਹੀ ਆ ਤੇ ਤਾਂ ਮੈਂ ਲੰਗ ਮਾਰਦਾ। ਮੈਂ ਬਹੁਤ ਕਿਹਾ। ਕਹਿੰਦਾ ਨਹੀਂ ਨਹੀਂ, ਤੂੰ ਤੇਰਾ ਗੁਰੂ ਬਹੁਤ ਵੱਡਾ ਯਾਰ, ਤੂੰ ਮੰਨਦਾ ਉਹਨੂੰ, ਰੋਜ਼ ਰੋਟੀ ਲੈ ਕੇ, ਤੇਰਾ ਐਡਾ ਕੰਮ ਵੀ ਨਹੀਂ ਕਰਦਾ ਉਹ। ਮਹਾਰਾਜ ਕਹਿੰਦੇ ਰੋ ਨਾ ਭਾਈ, ਕੋਈ ਨਹੀਂ, ਹੋ ਜਾਊਗਾ ਠੀਕ, ਰੋ ਨਾ। ਚੱਲ ਬਿਠਾ ਲਿਆ ਮਹਾਰਾਜ ਨੇ, ਸਾਰਾ ਰਾਸ਼ਨ ਫੜਾਇਆ, ਚੱਕੋ ਭਾਈ, ਜਾਓ ਲਵਾਓ ਭੋਗ ਤੇ ਆਓ। ਫੇਰ ਪ੍ਰਸ਼ਾਦਾ ਸੰਗਤ ਨੂੰ ਵਰਤਾਇਆ। ਉਹਨੂੰ ਕਹਿੰਦੇ ਵੀ ਨਾ ਤੂੰ ਇਉਂ ਕਰ ਵੀ ਇੱਥੋਂ ਜਾ 3 ਕਿਲੋਮੀਟਰ ਵਾਟ ਆ, ਫਲਾਨੇ ਥਾਂ, ਜਿਵੇਂ ਆਪਣੇ ਨੂੰ ਬਾਬਾ ਭਾਈ ਸੁਖਰਾਮ ਹੁਣ ਉੱਥੇ ਬੈਠਾ, ਨਹਿਰ ਕੋਲੇ ਬੈਠੇ ਸੀ, ਉਹ ਤਪੱਸਿਆ ਕਰਦੇ ਸੀ, ਵੀ ਉੱਥੇ ਸਾਧੂ ਬੈਠਾ ਇੱਕ, ਉਹਦੇ ਕੋਲੇ ਜਾ ਤੇ ਉਹ ਤੇਰਾ ਲੰਗ ਠਾ ਦੂ। ਹੁਣ ਉਹ ਭੋਲਾ ਬੰਦਾ ਸੀ, ਸਾਧ ਸੰਗਤ, ਉਹ ਤੁਰ ਪਿਆ, ਉੱਥੇ ਨੂੰ ਜਾ ਵੜਿਆ। ਉੱਥੇ ਜਾ ਕੇ ਤੇ ਉਹਦੇ ਕੋਲੇ ਬਹਿ ਗਿਆ ਜਾ ਕੇ, ਕਹਿੰਦਾ ਵੀ ਹਾਂ ਭਗਤਾ ਆ। ਕਹਿੰਦਾ ਜੀ ਮੈਨੂੰ ਮਹਾਰਾਜ ਨੇ ਘੱਲਿਆ, ਗੁਰੂ ਅਮਰਦਾਸ ਜੀ ਨੇ, ਵੀ ਯਾਰ ਮੇਰੇ ਜਿਹੜਾ ਆਹ ਲੰਗ ਮੈਂ ਮਾਰਦਾ ਨਾ, ਮੇਰਾ ਲੰਗ ਛੁਡਾ ਦੇ। ਉਹ ਕ੍ਰੋਧ ਜੇ ਨਾਲ ਬੋਲਿਆ, ਕਹਿੰਦਾ ਕਿਹਨੇ ਘੱਲਿਆ? ਕਹਿੰਦਾ ਬਾਬਾ ਅਮਰਦਾਸ ਜੀ ਨੇ। ਆ ਘੱਲਿਆ ਤੈਨੂੰ ਅਮਰਦਾਸ ਜੀ ਨੇ, ਕੰਮ ਆਪ ਕਰਨੇ ਆ, ਕਰਾਉਂਦਾ ਸਾਥੋਂ ਆ। ਖੜ੍ਹ ਜਾ, ਮੈਂ ਤੇਰਾ ਠਾਉਣਾ ਲੰਗ। ਉਹਦੇ ਕੋਲੇ ਸੋਟਾ ਪਿਆ ਹੁੰਦਾ ਸੀ, ਕੋਲੇ ਰੱਖਦਾ ਹੁੰਦਾ ਸੀ ਉਹ ਸਾਧੂ। ਜਦੋਂ ਉਹਨੇ ਚੱਕਿਆ ਨਾ ਸੋਟਾ, ਕਹਿੰਦਾ ਖੜ੍ਹ ਜਾ, ਤੈਨੂੰ ਦਿੰਨਾ ਮੈਂ, ਮੈਂ ਤੇਰਾ ਠਾਉਣਾ ਲੰਗ, ਠਹਿਰ ਜਾ। ਉਹ ਡਰਦਾ ਮਾਰਾ, ਸਾਧ ਸੰਗਤ, ਜਿਹੜਾ ਮੁੰਡਾ ਗਿਆ ਸੀ ਨਾ ਲੰਗ, ਜਿਹਦਾ ਲੰਗ ਮਾਰਦੇ, ਉਹ ਡਰਦਾ ਮਾਰਾ ਭੱਜ ਉੱਠਿਆ। ਜਦੋਂ ਉਹ ਸੋਟੇ ਤੋਂ ਡਰਦਾ ਭੱਜਿਆ ਤੇ ਭਾਈ ਉਹਦਾ ਲੰਗ ਲੁੰਗ ਛੁੱਟ ਗਿਆ, ਐਂ ਬਣ ਗਿਆ ਸਰੀਰ ਨੌ ਪਰ ਨੌ। ਉਹ ਭਾਈ ਚਰਨੀਂ ਆ ਕੇ ਡਿੱਗ ਪਿਆ ਬਾਬੇ ਦੇ ਉਸ ਦੇ, ਕਹਿੰਦਾ ਬਾਬਾ ਜੀ ਤੁਸੀਂ ਆਹ ਤਾਂ ਮੇਰਾ ਸਰੀਰ ਹੀ ਅਰੋਗ ਕਰਤਾ, ਮੈਂ ਤਾਂ ਬਹੁਤ ਔਖਾ ਸੀ, ਮਸਾਂ ਤੁਰਦਾ ਹੁੰਦਾ ਸੀ, ਵੀ ਮੈਨੂੰ ਸੱਚੀ ਉਸ ਬੰਦੇ ਨੇ ਸੱਚੀ ਗੱਲ ਇਹ ਕਹੀ ਆ। ਉਹ ਕਹਿੰਦਾ ਭਾਈ ਮਾਰਿਆ ਤਾਂ ਉਹਨੇ ਤਰਕ ਸੀ, ਪਰ ਕਈ ਗੱਲਾਂ ਤਰਕ ਦੇ ਨਾਲ ਵੀ ਸਾਨੂੰ ਜ਼ੋਰ ਬਹੁਤ ਲਾਉਣਾ ਪੈ ਗਿਆ। ਕਰਿਆ ਤਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਕੰਮ ਤੇਰਾ, ਮੈਂ ਨਹੀਂ ਕਰਿਆ, ਪਰ ਕਰਵਾਇਆ ਮੇਰੇ ਵਿੱਚ ਦੀ ਆ। ਹੁਣ ਜਿਹੜਾ ਮੈਂ ਤੇਰੇ ਸੋਟਾ ਮਾਰਨਾ ਨਹੀਂ ਸੀ, ਮੈਂ ਤਾਂ ਤੈਨੂੰ ਡਰਾਉਣਾ ਹੀ ਸੀ, ਰਮਜ ਸਾਡੀ ਮਿਲ ਗਈ ਵੀ ਇਹਨੂੰ ਡਰਾ, ਜਦੋਂ ਭੱਜੂਗਾ ਸਹੀ ਹੋ ਜੂ, ਨਾ ਤੇਰਾ ਭੁਲੇਖਾ ਰਹੂ, ਨਾ ਮੇਰਾ ਰਹੂ, ਨਾ ਇਹਨੂੰ ਰਹੂ, ਵੀ ਪਤਾ ਨਹੀਂ ਕਿਹਨੇ ਠੀਕ ਕਰਤਾ। ਆ ਗਿਆ ਭਾਈ, ਪਹਿਲਾਂ ਤਾਂ ਉਹਦੇ ਚਰਨ ਨਾ ਛੱਡੇ। ਉਹ ਕਹਿੰਦਾ ਭਗਤਾ ਜਾ, ਮੈਂ ਕੁਛ ਨਹੀਂ ਕਰਿਆ, ਮੈਂ ਤਾਂ ਇੱਕ ਪ੍ਰੈਕਟੀਕਲ ਹੀ ਕਰਿਆ, ਸੋਟਾ ਚਲਾਇਆ ਤੇਰੇ ਕੰਨੀ ਨੂੰ, ਤੂੰ ਡਰਦਾ ਭੱਜ ਗਿਆ, ਤੇਰਾ ਲੰਗ ਹਟ ਗਿਆ। ਜਾ ਮੈਂ ਨਹੀਂ ਕਰਿਆ, ਉਹਨਾਂ ਨੇ ਹੀ ਕਰਿਆ। ਆ ਗਿਆ ਤੇ ਆ ਕੇ ਚਰਨਾਂ ਤੇ ਡਿੱਗ ਪਿਆ, ਕਹਿੰਦਾ ਮਹਾਰਾਜ ਤੁਸੀਂ ਤਾਂ ਕਰਦੇ ਤੁਸੀਂ ਆਪ ਐ, ਘੱਲ ਤਾਂ ਤੁਸੀਂ ਮੈਨੂੰ 3 ਕਿਲੋਮੀਟਰ ਬਾਟ। ਉਹ ਕਹਿੰਦਾ ਤੇਰਾ ਲੰਗ ਤਾਂ ਠੀਕ ਹੋ ਗਿਆ, ਕਰਿਆ ਉਸੇ ਰਿਸ਼ੀ ਨੇ ਹੈ, ਉਹ ਇੱਧਰ ਕਹਿ ਦੇਣ ਵੀ ਕੱਲ੍ਹ ਨੂੰ ਹੋਰ ਲੋਕ ਨਾ ਸਾਡੇ ਕੋਲੇ ਆ ਕੇ ਬਹਿ ਜਾਣ। ਹੁਣ ਮਹਾਰਾਜ ਸਾਧ ਸੰਗਤ, ਜਦੋਂ ਕਿਸੇ ਦੇ ਸਾਹਮਣੇ ਕਿਸੇ ਦਾ ਕਾਰਜ ਠੀਕ ਹੋ ਜੇ ਨਾ, ਤੇ ਦੁਨੀਆ ਹੋਰ ਵੀ ਚੱਕ ਕੇ ਤੁਰ ਪੈਂਦੀ ਹੈ। ਜਿਹੜੇ ਲੰਗੇ ਡੁੱਡੇ ਜਿਵੇਂ ਆਪਾਂ ਕਹਿੰਦੇ, ਉਹ ਕਈ ਵਾਰ ਕਰਮਾਂ ਦੇ ਰੋਗ ਮਿਲੇ ਹੁੰਦੇ ਆ। ਪਰ ਫਿਰ ਆਪਾਂ ਜਦੋਂ ਆਪਣੇ ਅੱਖਾਂ ਦੇ ਸਾਹਮਣੇ ਕਿਸੇ ਸਾਧੂ ਨੇ ਠਾਇਆ ਹੋਵੇ, ਆਪਾਂ ਲੈ ਕੇ, ਆਪਾਂ ਵੀ ਆ ਕੇ ਹੋਰ ਆਪਾਂ ਲੈ ਕੇ ਬਹਿ ਜਾਂਗੇ ਬੰਦੇ ਆ ਕੇ ਵੀ ਚੱਲ ਸਾਡਾ ਵੀ ਕਰੋ ਲੋਟ। ਹੁਣ ਇਸ ਤਰ੍ਹਾਂ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਕੰਨੀਂ ਕਰਤਾਉਣ, ਭਾਈ ਮੈਂ ਨਹੀਂ ਕਰਿਆ, ਉਸੇ ਸਾਧੂ ਨੇ ਹੀ ਕਰਿਆ। ਉਹਦੇ ਕੋਲ ਕੋਈ ਡੰਡੇ ਤੋਂ ਮਾਰਾ ਜਾਂਦਾ ਡਰਦਾ ਹੀ, ਕਈਆਂ ਦੇ ਮਾਰਦਾ ਵੀ ਸੀ।
ਕੋਈ ਡਰਦਾ ਭੱਜ ਲੈਂਦਾ ਸੀ, ਕਿਤੋਂ ਨਹੀਂ ਭੱਜਿਆ ਜਾਂਦਾ ਸੀ, ਉਹਦੇ ਮਾਰਦਾ ਵੀ ਸੀ ਉਹ। ਡਰਦੇ ਲੋਕ ਉਹਦੇ ਕੋਲੇ ਲੈ ਕੇ ਨਹੀਂ ਜਾਂਦੇ, ਘੱਲਦੇ ਮਹਾਰਾਜ ਐਂ ਸੀ, ਭਾਈ ਨਹੀਂ ਹਟਦਾ ਹੁਣ ਫਿਰ ਅਸੀਂ ਕੀ ਕਰੀਏ। ਜਦੋਂ ਉਹ ਉਠਾਉਂਦਾ ਨਹੀਂ ਸੀ ਤੇ ਹਟਦਾ ਵੀ ਹੈ ਨਹੀਂ ਸੀ। ਇਹ ਤਾਂ ਇਹਦੇ 'ਤੇ ਕੁਦਰਤੀ ਨਿਗਾਹ ਮਹਾਰਾਜ ਦੀ ਅਕਾਲ ਪੁਰਖ ਦੀ ਕਰਮਾਂ ਨਾਲ ਹੋ ਗਈ ਤੇ ਠੀਕ ਹੋ ਗਿਆ ਭਾਈ। ਜਦੋਂ ਮਹਾਰਾਜ ਸੱਚੇ ਕਹਿੰਦਾ ਜਾ ਹੁਣ ਉਹਦੇ ਕੋਲ ਦੀ ਲੰਘੀਂ ਤੂੰ। ਜਦੋਂ ਤੁਰਨ ਗਿਆ ਨਾ ਤੇ ਕੁਦਰਤੀ ਉੱਥੇ ਹੀ ਉਹ ਬੈਠਾ। ਜਦੋਂ ਉੱਥੇ ਬੈਠਾ ਤੇ ਉਹ ਭਾਈ ਸਾਧ ਸੰਗਤ ਜਾ ਵੜਿਆ। ਜਦੋਂ ਲੰਘਿਆ ਜਾਂਦਾ, ਉਹ ਕਹਿੰਦਾ ਤੇਰਾ ਤਾਂ ਸੱਚੀ ਹਟ ਗਿਆ ਲੰਗ, ਕਿਹਨੇ ਠਾਇਆ? ਭੈਮਾਨ ਹੋ ਗਿਆ। ਉਹ ਕਹਿੰਦਾ ਯਾਰ ਉਸੇ ਨੇ ਠਾਇਆ ਜਿਹਨੂੰ ਤੂੰ ਕਹਿੰਦਾ ਹੁੰਦਾ ਸੀ ਤੇਰਾ ਗੁਰੂ ਠਾ ਦੇਵੇ, ਜੇ ਐਡਾ ਵੱਡਾ ਗੁਰੂ ਆ ਤਾਂ ਤੇਰਾ ਠਾ ਦੇਵੇ। ਇਹ ਸਾਧ ਸੰਗਤ ਗੁਰੂ ਸਮਰੱਥ ਹੁੰਦੇ ਆ, ਇਹ ਜ਼ਬਾਨ ਹਾਰ ਵੀ ਬੰਦੇ ਨੂੰ ਮਾਰ ਕੇ ਜਿਉਂਦਾ ਵੀ ਕਰ ਲੈਂਦੇ ਆ, ਮਰੇ ਨੂੰ ਜਿਉਂਦਾ ਵੀ ਕਰ ਲੈਂਦੇ ਆ, ਪਰ ਨਹੀਂ ਕਰਦੇ, ਨਿਰੰਕਾਰ ਦੇ ਉਲਟ ਨਹੀਂ ਜਾਂਦੇ, ਕਿਉਂਕਿ ਦੁਨੀਆ ਨੇ ਖਪਣਾ ਵੀ ਆ, ਆਉਣਾ ਵੀ ਆ, ਜਾਣਾ ਵੀ ਆ। ਜੇ ਆਉਣ ਜਾਣ ਹੀ ਰੋਕਤਾ ਸਾਧੂਆਂ ਸੰਤਾਂ ਨੇ ਯਾਰ, ਫੇਰ ਤਾਂ ਆਪਣੀ ਦੁਨੀਆ ਇੱਥੇ ਹੀ ਬੇਹਿਸਾਬੀ ਵੱਧ ਜੂਗੀ, ਫਿਰ ਤਾਂ ਕੋਈ ਮਰੇ ਹੀ ਨਾ। ਇਹ ਕਾਰਜ ਵੀ ਨਿਰੰਕਾਰ ਦੇ ਅਕਾਲ ਪੁਰਖ ਦੇ ਆ, ਸਾਧੂ ਦੁਸ਼ਮਣ ਨਹੀਂ ਬਣਦੇ ਆਪਦੇ ਨਿਰੰਕਾਰ ਦੇ, ਨਹੀਂ ਕਰਦੇ, ਇਹ ਤਾਂ ਕੁਦਰਤੀ ਕਰਨਾ ਪੈਂਦਾ। ਜਦੋਂ ਇਹ ਕਾਰਜ ਹੋ ਗਿਆ ਸਾਧ ਸੰਗਤ ਉਹਦਾ, ਤੇ ਉਹਨੇ ਤੇ ਆ ਕੇ ਤੇ ਉਹ ਕਹਿੰਦਾ ਯਾਰ ਇਹ ਤਾਂ ਬਹੁਤ ਵੱਡਾ ਤੇ ਤੁਹਾਡਾ ਤਾਂ ਗੁਰੂ ਆ ਯਾਰ, ਜਿਹਨੇ ਤੇਰਾ ਇਹ ਲੰਗ ਠਾਤਾ। ਇਸ ਤਰ੍ਹਾਂ ਕਰਕੇ ਸਾਧ ਸੰਗਤ ਤੇ ਉਹਦੇ ਬਸ ਭਈ ਦੂਰ ਤਾਈਂ ਲਾਲਾ ਲਾਲਾ ਹੋ ਗਈ ਵੀ ਐਂ ਕਰਕੇ ਵੀ ਫਲਾਨਾ ਜਿਹੜਾ ਲੰਗ ਮਾਰਦੇ ਅਧਰੰਗ ਵਾਲਾ ਮੁੰਡਾ ਠੀਕ ਹੋ ਗਿਆ, ਉਹਨੂੰ ਫਲਾਨੇ ਨੇ ਛੇੜਿਆ ਸੀ ਯਾਰ। ਹੁਣ ਆਹ ਸਾਡੇ ਇੱਥੇ ਜੋਰਾ, ਉਹ ਕਈਆਂ ਨੂੰ ਛੇੜਦਾ ਹੁੰਦਾ ਸੀ। ਉਹ ਜੋਰੇ ਵਰਗੇ ਨੇ ਫੜ ਕੇ ਬਹਿ ਗਿਆ, ਉਹਨੂੰ ਕਹਿੰਦਾ ਤੇਰਾ ਗੁਰੂ ਛੁਡਾ ਦੇਵੇ, ਉਹ ਛੁਡਾਤਾ ਬਾਈ, ਉਹਦਾ ਹੋ ਗਿਆ ਕੰਮ। ਐਂ ਆ ਸਾਧ ਸੰਗਤ, ਕਈਆਂ ਦੇ ਵਿੱਚ ਦੀ ਪ੍ਰਮਾਤਮਾ ਕਰ ਦਿੰਦਾ। ਇਹ ਨਾ ਇਹੀ ਗੱਲ ਆ, ਗੁਰਦੁਆਰੇ ਜਾਣਾ, ਜੇ ਉਹ ਗੁਰੂ ਮਹਾਰਾਜ ਦੇ ਕੋਲੇ ਜਾਂਦਾ ਸੀ, ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲੇ ਜਾਂਦਾ ਸੀ, ਤੇ ਉਹਦੇ ਕਾਰਜ ਵੀ ਠੀਕ ਹੋ ਗਏ। ਕਈ ਵਾਰ ਆਪਾਂ ਵੀ ਕਹਿ ਦਿੰਦੇ ਹਾਂ ਕਿਸੇ ਨੂੰ ਬਿਮਾਰੀ ਦੁੱਖ ਰੋਗ ਲੱਗਿਆ ਹੋਵੇ ਤੇ ਜਾ ਯਾਰ ਤੂੰ ਇੰਨਾ ਚਿਰ ਦਾ ਗੁਰਦੁਆਰੇ ਫਿਰਦਾ, ਤੇਰਾ ਦੁੱਖ ਰੋਗ ਤੇਰਾ ਹਟਿਆ ਨਹੀਂ ਯਾਰ ਉੱਥੇ, ਫਿਰ ਤੈਨੂੰ ਮੱਥਾ ਟੇਕਣ ਦਾ ਕੀ ਫਾਇਦਾ? ਜਦੋਂ ਤਾਨਾ ਵੱਜਦਾ ਨਾ, ਤਰਕ ਵੱਜਦੀ ਆ ਸਾਧ ਸੰਗਤ, ਫੇਰ ਬੰਦਾ ਜਾ ਕੇ ਅਰਦਾਸ ਕਰਦਾ। ਅਰਦਾਸ ਪੂਰੇ ਦੁੱਖ ਵੇਲੇ ਹੁੰਦੀ ਹੈ, ਜਦੋਂ ਦੁੱਖ ਆਪਾਂ ਨੂੰ ਪੂਰਾ ਸਤਾਉਂਦਾ, ਉਦੋਂ ਅਰਦਾਸ ਕਰਦੇ ਆ। ਫਿਰ ਅਰਦਾਸ ਤੇਰੀ ਮਨਾ ਤੇਰੀ ਆਪ ਦੀ ਕੋਈ ਹੋਣੀ ਹੈ, ਕਿਸੇ ਤੋਂ ਕਰਾਉਣ ਨਾਲ ਤੇਰੀ ਅਰਦਾਸ ਨਹੀਂ ਹੋਣੀ। ਅਰਦਾਸ ਤਾਂ ਤੈਨੂੰ ਆਪਦੇ ਆਪ ਹੀ ਕਰਨੀ ਪੈਣੀ ਹੈ, ਚਾਹੇ ਜਿਵੇਂ ਵੀ ਤੈਨੂੰ ਜਿਹੇ ਜਿਹੀ ਵੀ ਆਉਂਦੀ ਹੈ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਤੇਰੇ ਕੋਲੇ ਬਹੁਤ ਚਿਰ ਦਾ ਆਉਣਾ, ਮੇਰਾ ਆਹ ਜਿਹੜਾ ਦੁੱਖ ਆ, ਮੈਂ ਬਹੁਤ ਔਖਾ। ਮੈਂ ਤੁਹਾਡੀ ਬਾਣੀ ਵੀ ਪੜ੍ਹਦਾ, ਮੈਂ ਇੰਨੀ ਬਾਣੀ ਹੋਰ ਪੜ੍ਹੂੰ, ਆਹ ਤੁਹਾਡੀ ਮੈਂ ਸੇਵਾ ਕਰੂੰ, ਤੁਹਾਡੇ ਦਰਬਾਰ 'ਤੇ ਝਾੜੂ ਮਾਂਜਾ ਲਾਊਂ, ਮੈਂ ਭਾਂਡੇ ਮਾਂਜੂੰ, ਮੇਰਾ ਦੁੱਖ ਦੂਰ ਕਰ ਦਿਓ, ਤੁਹਾਡੇ ਲੰਗਰ ਪਾਣੀ ਦੀ ਸੇਵਾ ਕਰੂੰ। ਹਟ ਜਾਂਦੀ ਆ ਸਾਧ ਸੰਗਤ, ਹਟ ਜਾਂਦਾ। ਵੱਡੇ ਵੱਡੇ ਦਸਤਾਂਟ ਆ, ਵੱਡਿਆਂ ਵੱਡਿਆਂ ਦੇ ਹੋਏ ਹਟੇ ਵੇ ਆ।
ਹੁਣ ਇਹ ਕਥਾ ਇਹਦੇ ਵਿੱਚ ਨਹੀਂ ਪਾਉਣ ਵਾਲੀ, ਕਥਾ ਹੋਰ ਵੀ ਹੈਗੀ ਜਿਹੜੇ ਸਾਧੂ ਸੰਤਾਂ ਨੇ ਇਹ ਕਾਰਜ ਲੋਟ ਕਰਿਆ, ਜਿਨ੍ਹਾਂ ਦੇ ਰੋਗ ਉਠਾਏ ਆ। ਹੁਣ ਆਹ 20ਵੀਂ ਸਦੀ ਦੇ ਵਿੱਚ ਹੀ ਸੰਤ ਭਿੰਡਰਾਂ ਵਾਲਿਆਂ ਨੇ ਉਠਾਇਆ ਸੀ ਇੱਕ ਹਿੰਦੂ ਪਰਿਵਾਰ ਦਾ ਰੋਗ। ਇਹ ਜਿਹੜੀਆਂ ਨਾਮ ਜਪਣ ਵਾਲੀਆਂ ਰੂਹਾਂ ਹੁੰਦੀਆਂ ਨਾ, ਇਹਨਾਂ ਦੇ ਰੱਬ ਵੱਸ ਹੀ ਹੁੰਦਾ, ਕੋਲੇ ਹੀ ਹੁੰਦਾ, ਰੱਬ ਦੂਰ ਨਹੀਂ, ਦੂਰ ਰੱਬ ਆਪਾਂ ਤੋਂ ਵੀ ਦੂਰ ਨਹੀਂ। ਪਰ ਜਿਹੜਾ ਆਪਣਾ ਸਰੀਰ ਆ ਨਾ, ਇਹ ਸਰੀਰ ਤਾਂ ਹੈਗਾ ਹਰਮੰਦਰ ਹੀ, ਪਰ ਇਹਦੇ ਵਿੱਚ ਆਪਾਂ ਝੂਠਾਂ ਦਾ, ਫਰੇਬਾਂ ਦਾ ਰਾਸ਼ਨ ਪਾਈ ਫਿਰਦੇ ਆ। ਜਿੱਦੇ ਤੂੰ ਸੱਚ ਦਾ ਪਾ ਲਿਆ ਨਾ, ਇਹ ਸਰੀਰ ਦੇ ਵਿੱਚ ਸੱਚ ਦਾ ਜਾਮਾ ਪਹਿਨ ਲਿਆ, ਉਹਦੇ ਤੇਰੇ ਸਾਰੇ ਕਾਰਜ ਲੋਟ ਹੋ ਜਾਣੇ ਤੇ ਤੂੰ ਇਹ ਦੁਨੀਆ ਤੋਂ ਲਹਿਦਾ ਹੋ ਜਾਣਾ, ਇਹ ਦੁਨੀਆ ਦੇ ਨਾਲ ਤੇਰਾ ਮੇਲ ਨਹੀਂ ਰਹਿਣਾ। ਸੱਚ ਦਾ ਜਿਹੜਾ ਵਾਸਾ ਨਾ, ਇਹ ਸਾਧ ਸੰਗਤ ਤੁਸੀਂ ਜਾਣਦੇ ਆ, ਸੱਚ ਬੋਲਣ ਵਾਲੇ ਨਾਲ ਦੁਨੀਆ ਨਹੀਂ ਖੜ੍ਹਦੀ ਹੁੰਦੀ। ਦੁਨੀਆ ਝੂਠਿਆਂ ਦੇ ਨਾਲ ਹੀ ਖੜ੍ਹਦੀ ਆ, ਜਿੱਥੇ ਕੋਈ 100 ਝੂਠ ਮਾਰੇ, ਠੱਗੀ ਫਰੇਬ ਕਰੇ, ਦੱਸੇ ਕੁਛ ਹੋਰ ਤੇ ਕਰੇ ਕੁਛ ਹੋਰ, ਦੁਨੀਆ ਅੱਜ ਕੱਲ੍ਹ ਉਹਦੇ ਨਾਲ ਖੜ੍ਹਦੀ ਆ, ਸੱਚ ਦੇ ਨਾਲ ਨਹੀਂ ਖੜ੍ਹਦੀ। ਸੱਚ ਵੀ ਦੇਖਣਾ ਚਾਹੀਦਾ ਵੀ ਅਸਲ ਸੱਚ ਕੀ ਆ ਯਾਰ। ਜਦੋਂ ਭਾਣਾ ਆਪਣੇ ਨਾਲ ਵਾਪਰਦਾ ਉਹ ਤਾਂ ਆਪਾਂ ਕਹਿ ਦਿੰਦੇ ਹਾਂ ਸੱਚ ਹੈ, ਜਦੋਂ ਕਿਸੇ ਨਾਲ ਦੂਜੇ ਨਾਲ ਵਾਪਰ ਜੇ ਕਹਿੰਦੇ ਨੇ ਯਾਰ ਪਤਾ ਨਹੀਂ ਝੂਠ ਊਈਂ ਕਰਤਾ ਕੰਮ ਇਹ। ਇਹ ਗੱਲਾਂ ਨਾ ਆਪਾਂ ਨੂੰ ਲੈ ਕੇ ਬਹਿ ਜਾਂਦੀਆਂ। ਜੇ ਖੜ੍ਹਨਾ ਨਾ ਤੂੰ, ਜੇ ਗੁਰੂ ਦੇ ਨਾਲ ਜੁੜਿਆ, ਗੁਰੂ ਦੀ ਬਾਣੀ ਨਾਲ ਜੁੜਿਆ, ਗੁਰੂ ਘਰ ਜਾਂਦਾ, ਫਿਰ ਤੂੰ ਸੱਚ ਨੂੰ ਸਾਹਮਣੇ ਲਿਆ ਵੀ ਮੈਂ ਉਹਦੀ ਵੀ ਸੁਣਾ, ਮੈਂ ਉਹਦੀ ਵੀ ਸੁਣਾ, ਦੋਨਾਂ ਦੀ ਸੁਣ ਕੇ ਫਿਰ ਅੰਤਰ ਕੱਢੀਂ ਵਿੱਚੋਂ ਵੀ ਕੀ ਅੰਤਰ ਨਿਕਲਦਾ। ਕਈ ਵਾਰ ਆਪਾਂ ਝੂਠਿਆਂ ਦੇ ਨਾਲ ਹੋ ਕੇ ਖੜ੍ਹ ਜਾਂਦੇ ਹਾਂ ਤੇ ਗੁਰੂ ਨੂੰ ਦੁੱਖ ਮਿਲਦਾ। ਜਦੋਂ ਵੀ ਖੜ੍ਹਨਾ ਸੱਚ ਨਾਲ ਖੜ੍ਹੋ, ਚਾਹੇ ਤੁਹਾਡੇ ਨਾਲ ਕੋਈ ਵੀ ਨਾ ਹੋਵੇ, ਇੱਕ ਅਕਾਲ ਪੁਰਖ ਵਾਹਿਗੁਰੂ ਆਪਣੇ ਨਾਲ ਹੁੰਦਾ। ਜਿਵੇਂ ਕਿਸੇ ਬਾਬਿਆਂ ਨੂੰ ਕਹੀ ਕਥਾ ਹੁੰਦੀ ਸੀ, ਕਥਾ ਦੇ ਵਿੱਚ ਸੰਗਤ ਨਾ ਆਈ। ਉਹ ਕਹਿੰਦੇ ਬਾਬਾ ਜੀ ਕਥਾ ਤਾਂ ਆਪਾਂ ਕਰੀ ਜਾਂਦੇ, ਸੰਗਤ ਤਾਂ ਮੂਹਰੇ ਪੰਜ ਛੇ ਕੁ ਜਾਣੇ ਬੈਠੇ ਆ। ਉਹ ਬਾਬਾ ਜੀ ਕਹਿੰਦਾ ਨਿਗਾਹ ਮਾਰ ਤਾਂ ਆਕਾਸ਼ੀ ਫੌਜਾਂ, ਸ਼ਹੀਦੀ ਫੌਜਾਂ, ਗੁਰੂ ਸਾਹਿਬ ਆਪ ਬੈਠੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਸੀ। ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬੈਠੇ ਆ, ਗੁਰੂ ਮਹਾਰਾਜ ਬੈਠੇ ਆ, ਤੇ ਇੱਧਰ ਆਹ ਸ਼ਹੀਦੀ ਫੌਜਾਂ ਬੈਠੀਆਂ, ਗੁਪਤ ਰੂਹਾਂ ਬੈਠੀਆਂ, ਦੀਂਹਦੀਆਂ ਤੁਹਾਨੂੰ ਜਿਹੜੀਆਂ ਸੁਣਦੀਆਂ। ਜੇ ਆਹ ਲੋਕ ਨਹੀਂ ਨਾ, ਤੇ ਆਕਾਸ਼ੀ ਫੌਜਾਂ ਵੀ ਬੈਠੀਆਂ, ਸ਼ਹੀਦੀ ਫੌਜਾਂ ਵੀ ਬੈਠੀਆਂ, ਕੋਈ ਫਿਕਰ ਨਾ ਕਰ ਤੂੰ। ਸਰੋਤਾ ਤਾਂ ਇੱਕ ਹੀ ਹੋਵੇ ਭਲਾ, ਹੋਵੇ ਸਰੋਤਾ। ਕਦੇ ਵਾਸਤੇ ਵੀ ਕਿਤੇ ਵੀ ਕਥਾ ਵਿਚਾਰ ਹੁੰਦੀ ਆ, ਬਾਣੀ ਪੜ੍ਹਦੇ ਆ, ਜੇ ਤੇਰੇ ਨਾਲ ਬਹੁਤੇ ਬੰਦੇ ਨਹੀਂ, ਇੱਕ ਦੋ ਹੀ ਆ, ਤੂੰ ਇੱਕ ਦੋ ਹੀ ਬੜੇ ਆ। ਜਿਹੜੇ ਬਾਹਲੇ ਹੁੰਦੇ ਆ ਉਹ ਤਾਂ ਗਿੱਦੜਾਂ ਦਾ ਇਕੱਠ ਹੁੰਦਾ, ਸੂਰਾਂ ਦਾ ਇਕੱਠ ਹੁੰਦਾ। ਸ਼ੇਰ ਤਾਂ ਜੰਗਲ ਦੇ ਵਿੱਚ ਇੱਕ ਹੀ ਹੁੰਦਾ।
ਗੁਰੂ ਮਹਾਰਾਜ ਵਾਲੇ ਪਾਸੇ ਹੋ ਕੇ ਖੜ੍ਹ ਜਾਓ, ਸੱਚ ਵਾਲੇ ਪਾਸੇ ਹੋ ਕੇ ਖੜ੍ਹ ਜਾਓ, ਸੱਚ ਬੋਲੋ, ਜਿਹੜੀ ਗੱਲ ਜੋ ਕਰਨੀ ਆ ਸੱਚ ਨਾਲ ਖੜ੍ਹ ਕੇ ਕਰੋ। ਠੀਕ ਆ, ਜੇ ਝੂਠ ਜਿੱਥੇ ਬੋਲਣ ਨਾਲ ਨੁਕਸਾਨ ਨਾ ਕਿਸੇ ਦਾ ਹੁੰਦਾ ਹੋਵੇ, ਉੱਥੇ ਤੂੰ ਬੋਲ ਵੀ ਲੈ ਯਾਰ। ਝੂਠ ਬੋਲਣ ਵਾਸਤੇ ਬਣਾਇਆ, ਸੱਚ ਵੀ ਬੋਲਣ ਵਾਸਤੇ ਬਣਾਇਆ। ਇਹੋ ਜਿਹਾ ਸੱਚ ਨਾ ਬੋਲ ਜੇ ਗਾਂਹ ਕਿਸੇ ਦੀ ਮੌਤ ਹੁੰਦੀ ਹੋਵੇ, ਇਹ ਵੀ ਸੱਚ ਨਾ ਬੋਲ, ਉੱਥੇ ਵੀ ਝੂਠ ਬੋਲਣਾ ਪੈ ਜੂਗਾ ਯਾਰ। ਜੇ ਹੁਣ ਗਾਂਹ ਬੰਦਾ ਆਪਣੇ ਬਿਆਨਾਂ ਦੇ ਨਾਲ ਉਹਨੂੰ ਫਾਂਸੀ ਆਉਂਦੀ ਹੈ, ਜੇ ਉਹਨੂੰ ਬਚਾਉਣ ਦੀ ਖਾਤਰ ਯਾਰ ਝੂਠ ਬੋਲਣਾ ਪਈ ਤਾਂ ਬੋਲ ਦੋ। ਮਹਾਰਾਜ ਕਹਿੰਦੇ ਇੱਕ ਦੋ ਝੂਠ ਤਾਂ ਤੈਨੂੰ ਮਾਫ ਹੈ। ਇਸ ਕਰਕੇ ਸਾਧ ਸੰਗਤ, ਕਦੇ ਵਾਸਤੇ ਵੀ ਜਦੋਂ ਵੀ ਆਪਾਂ ਜੁੜਨਾ, ਗੁਰੂ ਦੇ ਨਾਲ ਜੁੜਨਾ, ਗੁਰੂ ਦੀ ਬਾਣੀ ਨਾਲ ਜੁੜਨਾ, ਅੰਮ੍ਰਿਤ ਵੇਲੇ ਉੱਠਣਾ। ਅੰਮ੍ਰਿਤ ਵੇਲਾ ਸੱਚ ਨੋ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਇਹ ਕਰਮਾਂ ਨਾਲ ਮਿਲਦਾ ਆਪਾਂ ਨੂੰ ਆਹ ਕੱਪੜਾ, ਜਿਹੜਾ ਸਰੀਰ ਆ ਨਾ, ਇਹ ਕਰਮਾਂ ਨਾਲ ਮਿਲਦਾ। ਅੰਮ੍ਰਿਤ ਵੇਲਾ ਸੱਚ ਨੂੰ, ਫਿਰ ਗੁਰੂ ਦੀ ਬਾਣੀ ਆ ਸੱਚ ਆ, ਨਾਮ ਬਾਣੀ ਸੱਚ। ਇਸ ਕਰਕੇ ਸਾਧ ਸੰਗਤੋ, ਸਤਿਗੁਰੂ ਜੀ ਦੇ ਨਾਲ ਸੱਚੀ ਬਾਣੀ, ਉਹਦੇ ਨਾਲ ਖੜੋ।